ਜੇ ਮੇਰੀ ਭਾਰਤ ਦੀ ਸਰਕਾਰ ਚਾਹੇ ਤੇ ਬਿਲਕੁਲ ਭਾਰਤ ਵਿੱਚੋਂ ਨਸ਼ਾ ਬੰਦ ਕੀਤਾ ਜਾ ਸਕਦਾ। 24 ਘੰਟੇ 'ਚ ਨਸ਼ਾ ਬੰਦ ਕੀਤਾ ਜਾ ਸਕਦਾ। ਤੁਹਾਨੂੰ 3 ਘੰਟਿਆਂ 'ਚ ਕਰਫਿਊ ਲਾ ਕੇ ਅੰਦਰ ਵਾੜਿਆ ਜਾ ਸਕਦਾ, ਤੇ ਨਸ਼ਾ ਕਿਉਂ ਨਹੀਂ ਬੰਦ ਕੀਤਾ ਜਾ ਸਕਦਾ? ਕੀਤਾ ਜਾ ਸਕਦਾ। ਸਰਕਾਰ ਚਾਹੇ, ਅਸੀਂ ਹੱਥ ਜੋੜ ਕੇ ਕਹਾਂਗੇ, ਸਰਕਾਰ ਛਿੱਤਰ ਨਾਲ ਬੰਦ ਕਰਾ ਦੇਗੀ। ਦੂਸਰਾ, ਜੇ ਸਰਕਾਰ ਚਾਹੇ ਭਾਰਤ ਦੀ, ਕੋਈ ਬਾਬਾ ਸਾਰੀ ਦੁਨੀਆ ਨੂੰ ਠੀਕ ਨਹੀਂ ਕਰ ਸਕਦਾ, ਸਰਕਾਰ ਫ੍ਰੀ ਇਲਾਜ ਕਰਾ ਸਕਦੀ ਸਾਰੇ ਭਾਰਤ ਦੇ ਲੋਕਾਂ ਦਾ, ਟ੍ਰੀਟਮੈਂਟ ਫ੍ਰੀ, ਫੌਜ ਦਾ ਫ੍ਰੀ, ਮੁਲਾਜ਼ਮਾਂ ਦਾ ਫ੍ਰੀ ਹੋ ਰਿਹਾ, ਜਿਨ੍ਹਾਂ ਦੀ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਤਨਖਾਹ ਆ, ਤੇ ਇੱਕ ਮਜ਼ਦੂਰ ਆ ਵਿਚਾਰਾ ਜਿਹੜਾ ਟੋਕਰੀ ਢੋਣ ਡਿਆ, ਜਿਨ੍ਹਾਂ ਦੇਸ਼ ਨੂੰ ਉੱਪਰ ਚੁੱਕਿਆ, ਜਿਨ੍ਹਾਂ ਸਾਰੀ ਦਿਨ ਕੰਮ ਕਰਕੇ ਦੇਸ਼ ਲਈ ਤਰੱਕੀ ਦਾ ਕੰਮ ਕੀਤਾ, ਉਹ ਮੁਲਾਜ਼ਮਾਂ ਨੇ ਸਾਡੇ ਪੈਸਿਆਂ ਵਿੱਚੋਂ ਖਜ਼ਾਨਾ ਖਾਲੀ ਕੀਤਾ, ਉਹ ਮਜ਼ਦੂਰ ਨੇ ਖਜ਼ਾਨਾ ਭਰਨ ਦਾ ਯਤਨ ਕੀਤਾ, ਤੇ ਉਹਦਾ ਇਲਾਜ ਫ੍ਰੀ ਨਹੀਂ ਹੋਣਾ, ਉਹ ਮੁਲਾਜ਼ਮ ਦਾ ਹੋ ਜਾਣਾ ਜਿਹੜਾ 1.5-2 ਲੱਖ ਰੁਪਈਆ ਲੈਂਦਾ। ਇੱਥੋਂ ਸਾਬਤ ਹੋ ਰਿਹਾ ਵੀ ਸਰਕਾਰ ਬਹੁਤ ਕਰ ਸਕਦੀ ਹੈ। ਤੀਸਰੀ ਚੀਜ਼, ਜੇ ਸਰਕਾਰ ਚਾਹੇ ਤੇ ਸਾਰਿਆਂ ਲੋਕਾਂ ਦੀ ਪੜ੍ਹਾਈ ਅਮੀਰਾਂ ਗਰੀਬਾਂ ਦੀ ਇੱਕੋ ਜਿਹੀ ਕਰ ਸਕਦੀ ਹੈ। ਇਹ ਨਹੀਂ ਵੀ ਅਮੀਰ ਦਾ ਮੁੰਡਾ ਜਾ ਕੇ ਕਨਵੈਂਟ ਸਕੂਲ 'ਚ ਪੜ੍ਹਦਾ ਹੋਏ ਤੇ ਗਰੀਬ ਦਾ ਇੱਥੇ ਟਾਟਾਂ ਤੇ ਬੈਠਾ ਹੋਏ ਭੁੰਜੇ। ਇਹ ਦੇਸ਼ ਦੀ ਮਾੜੀ ਹਾਲਤ ਹੈ। ਇਹ ਦੇਸ਼ ਦਾ ਧਨ ਦੇਸ਼ ਦੇ ਬੱਚੇ ਨੇ। ਜੇ ਬੱਚੇ ਸਹੀ ਦਿਸ਼ਾ ਵੱਲ ਨਹੀਂ ਤੁਰਨਗੇ ਤਾਂ ਦੇਸ਼ ਗਰਕ ਹੋ ਜਾਏਗਾ।